ਸਾਡੇ ਪ੍ਰਧਾਨ ਸਤਨਾਮ ਸਿੰਘ ਜਲਾਲਪੁਰ ਜੀ, ਰਾਜਦੀਪ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਸਾਰੀ ਟੀਮ ਅੱਜ ਮੌਕੇ ਤੇ। ਪਹਿਲਾਂ ਅਸੀਂ ਤਲਵੰਡੀ ਸੀਪੂ ਬੰਨ੍ਹ ਤੇ ਪਹੁੰਚੇ ਸੀ, ਹੁਣ ਅਸੀਂ ਪਦਰਾਵਲ ਆਏ ਹਾਂ ਔਰ ਸਾਰਾ ਅਰੇਂਜਮੈਂਟ ਦੇਖਿਆ। ਚਲੋ ਪ੍ਰਮਾਤਮਾ ਦੀ ਕਿਰਪਾ ਹੈ ਕਿ ਬਚਾਅ ਆ। ਔਰ ਮੈਂ ਸਮੁੱਚੀ ਪੰਚਾਇਤ ਦਾ, ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਕਿ ਜਿੱਥੇ ਪ੍ਰਸ਼ਾਸਨ ਲੱਗਾ ਹੈ, ਉੱਥੇ ਪਬਲਿਕ ਵੀ ਪੂਰੇ ਜ਼ੋਰਾਂ ਦੇ ਨਾਲ ਲੱਗੀ ਹੋਈ ਆ ਔਰ ਇੱਥੇ ਪੂਰੀ ਪਕੜ ਦੇ ਵਿੱਚ ਆ। ਪ੍ਰਮਾਤਮਾ ਕਰੇ ਕਿ ਇੱਦਾਂ ਹੀ ਰਵੇ ਔਰ ਜਿਹੜਾ ਨੁਕਸਾਨ ਹੋਣ ਤੋਂ ਬਚਿਆ ਆ, ਇਹ ਉੱਪਰ ਵਾਲੇ ਦੀ ਕਿਰਪਾ ਆ। ਔਰ ਜਿਹੜੀ ਵੀ ਇਹਨਾਂ ਨੂੰ ਕੋਈ ਸਰਕਾਰੀ ਸਹਾਇਤਾ ਚਾਹੀਦੀ ਹੈ, ਉਹਦੇ ਲਈ ਅਸੀਂ ਵਚਨਬੱਧ ਆ। ਮੈਂ ਸਰਪੰਚ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਅਗਰ ਕਿਸੇ ਚੀਜ਼ ਦੀ ਜ਼ਰੂਰਤ ਹੈ, ਕੋਈ ਅਫਸਰ ਸਾਹਿਬਾਨ ਨਹੀਂ ਤੁਹਾਡਾ ਕਹਿਣਾ ਮੰਨਦਾ, ਸਾਡੀ ਨੌਲੇਜ 'ਚ ਲਿਆਓ, ਉਹ ਪਹਿਲ ਦੇ ਆਧਾਰ ਤੇ ਹੱਲ ਕਰਾ ਕੇ ਦੇਵਾਂਗੇ। ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਆ, ਮੈਂ ਮਾਨਯੋਗ ਡੀਸੀ ਸਾਹਿਬ ਨਾਲ ਔਰ ਐਸਡੀਐਮ ਸਾਹਿਬ ਨਾਲ ਗੱਲ ਕਰਕੇ ਉਹ ਵੀ ਆਪਾਂ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ ਤਾਂ ਕਿ ਇੱਥੇ ਬਚਾਅ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਸਾਡੀ ਬਲਾਕ ਵੀ ਉਹਨਾਂ ਨੇ ਮੇਰੇ ਬੈਠੇ ਤੁਹਾਨੂੰ ਕਿਹਾ, ਯਾਰ ਹੁਣ ਏਦਾਂ ਨਾ ਕਰੋ, ਨਾ ਕਰੋ। ਇਹਨੂੰ ਕਰਾ ਦਿਓ ਹੁਣ। ਮੈਂ ਮਾੜਿਆ ਮੈਨੂੰ ਫੋਨ ਕਰ ਦਿਓ ਜਦੋਂ ਹੋ ਗਿਆ, ਠੀਕ ਹੈ? ਠੀਕ।
ਉਹ ਲੱਗੀ।
ਅੱਛਾ ਜੀ, ਲਾਈਟ ਦੀ ਗੱਲ ਹੈ, ਲਾਈਟ ਦਾ ਮੈਨੂੰ ਪਤਾ ਵੀ ਚੀਜ਼ ਤਾਰ ਨਹੀਂ ਹੋਊਗਾ।
ਹੁਣ ਰਾਤ ਨੂੰ ਮਹਾਰਾਜ ਦੀ ਕਿਰਪਾ ਨਾਲ ਥੋੜਾ ਜਿਹਾ ਕੰਟਰੋਲ ਚ ਆ ਗਿਆ।
ਕੋਈ ਨਹੀਂ, ਮੈਂ ਘਰੋਂ ਲੈ ਆਉਂਗਾ ਜੇ ਲੋੜ ਪਈ ਐਮਰਜੈਂਸੀ।